ਪਰ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ ਕਿ ਭਗਵਾਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ। ਪਰ ਕੋਈ ਇਦਾਂ ਦਾ ਇਹਦੇ ਵਿੱਚ ਰੈਫਰੈਂਸ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਦੀ ਦੇਣ ਕੀ ਹੈ ਸਾਨੂੰ?
ਐਕਚੁਅਲ ਦੇ ਵਿੱਚ ਜਿਸ ਵੇਲੇ ਬਾਮਨ ਮੇਸ਼ਰਾਮ ਦੀ ਜਿਹੜੀ ਇੰਟਰਵਿਊ ਆਈ ਆ, ਉਸ ਵੇਲੇ ਇਹ ਕਿਤਾਬ ਦਾ ਪੂਰੀ ਤਰ੍ਹਾਂ ਕੰਮ ਹੋ ਚੁੱਕਾ ਸੀਗਾ। ਹੁਣ ਉਹਦਾ ਇਹ ਮੈਂ ਇੰਟਰਵਿਊ ਦੇ ਮਾਧਿਅਮ ਤੋਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜੀ ਅੱਜ ਆਪਣੀ ਬਾਈਟ ਚੱਲਦੀ ਪਈ, ਔਰ ਇਹ ਚੀਜ਼ ਅਸੀਂ ਬਕਾਇਦਾ ਬੁੱਕ ਦੇ ਵਿੱਚ ਵੀ ਉਹਨਾਂ ਦੇ ਮੂਹਰੇ ਸਵਾਲ ਚੱਕਾਂਗੇ ਅਗਲੇ ਐਡੀਸ਼ਨ ਦੇ ਵਿੱਚ, ਕਿ ਜਿਸ ਵੇਲੇ ਬਾਮਨ ਮੇਸ਼ਰਾਮ ਨੂੰ ਅਮਨ ਗਿੱਲ ਜੀ ਨੇ ਸਾਡੇ ਨੇ ਇਹ ਜਿਹੜਾ ਸਵਾਲ ਕੀਤਾ, ਲੇਕਿਨ ਉਹਨਾਂ ਨੂੰ ਮੈਂ ਜਰਨਲਿਸਟ ਉਹਨੂੰ ਮੰਨਦਾ ਆ ਜਿਹੜਾ ਮਤਲਬ ਕਿ ਸਹੀ ਤਰੀਕੇ ਦੇ ਨਾਲ ਕਾਊਂਟਰ ਕਰ ਸਕੇ, ਕਿਉਂਕਿ ਜਰਨਲਿਸਟ ਇੱਕ ਸੱਚਾ ਉਹੀ ਹੁੰਦਾ ਆ ਜਿਹੜਾ ਆਪਣੇ ਆਪ ਨੂੰ ਪਹਿਲਾਂ ਪੂਰੀ ਤਰ੍ਹਾਂ ਤਿਆਰ ਕਰਕੇ ਜਾਵੇ।
ਜੀ।
ਕਿਉਂਕਿ ਅੱਗਿਓਂ ਉਹਨੂੰ ਕਾਊਂਟਰ ਕੁਐਸਚਨ ਆਉਣਾ ਚਾਹੀਦਾ ਆ।
ਜੀ।
ਲੇਕਿਨ ਉਸ ਵੇਲੇ ਅਮਨ ਜੀ ਨੇ ਕਾਊਂਟਰ ਕੁਐਸਚਨ ਨਹੀਂ ਕੀਤਾ। ਕਾਊਂਟਰ ਕੁਐਸਚਨ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਸੀਗਾ ਕਿ ਜਿਹੜੇ ਮਤਲਬ ਕਿ ਤੁਸੀਂ ਕਹਿੰਦੇ ਵੀ ਮਹਾਂਪੁਰਸ਼ਾਂ ਦੀ ਗੱਲ ਕਰਦੇ ਆ, ਜਦ ਕਿ ਡੀਡੀ ਕਲਿਆਣੀ ਦੀ ਇੱਕ ਵੀਡੀਓ ਘੁੰਮਦੀ ਆ ਸੋਸ਼ਲ ਮੀਡੀਆ ਤੇ, ਮੇਰੇ ਕੋਲ ਹੈਗੀ ਆ।
ਜੀ ਜੈ ਵਾਲਮੀਕੀ, ਜੈ ਭੀਮ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਤੁਹਾਡੇ ਲਈ ਅੱਜ ਇੱਕ ਵਿਸ਼ੇਸ਼ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਵੀਡੀਓ ਦੇਖਿਓ ਵੀ ਜਰੂਰ ਔਰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਸਾਥੀਆਂ ਤੱਕ ਜਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਲਈ ਵਾਲਮੀਕੀ ਸਮਾਜ ਇਤਿਹਾਸਕ ਗਥਾਵਾਂ ਸੰਸਕ੍ਰਿਤੀ ਅਮਿਤ ਮੇਘਨਾਥ ਜੀ ਵੱਲੋਂ ਜਿਹੜੀ ਲਿਖੀ ਗਈ ਇੱਕ ਬੁੱਕ ਹੈ। ਸੋ ਇਸ ਬੁੱਕ ਦੇ ਬਾਰੇ 'ਚ ਤੁਹਾਨੂੰ ਅਸੀਂ ਇਹ ਜਾਣਕਾਰੀ ਦਿੰਨੇ ਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਵੀ ਦਾਨਵ ਜੀ ਜਲੰਧਰ ਤੋਂ, ਸੋ ਇਹਨਾਂ ਵੱਲੋਂ ਵੀ ਕੁਝ ਲੇਖ ਆ, ਇਹਨਾਂ ਵੱਲੋਂ ਵੀ ਇਸ ਬੁੱਕ ਦੇ ਵਿੱਚ ਜਿਹੜੇ ਆ ਲਿਖੇ ਗਏ ਆ ਔਰ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਹੋ ਜਿਹੇ ਇਤਿਹਾਸਕ ਤੱਥ ਜਿਹੜੀ ਇਹ ਬੁੱਕ ਪੇਸ਼ ਕਰਦੀ ਹੈ। ਹਾਂਜੀ ਸਰ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਔਰ ਮੈਂ Dravid channel ਦਾ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਅੱਜ ਇਸ ਬੁੱਕ ਦੇ ਉੱਤੇ ਮਤਲਬ ਕਿ ਜਿਹੜੇ ਆਪਣੇ ਰਿਵਿਊ ਲਏ ਆ ਸਾਡੇ ਤੋਂ। ਔਰ ਮੈਂ ਇਹੀ ਦੱਸਣਾ ਚਾਹੁੰਦਾ ਕਿ ਜਿਹੜਾ ਵੀ ਮਿਥਕ ਸੀਗਾ ਸਮਾਜ ਦੇ ਨਾਲ ਜੁੜਿਆ ਹੋਇਆ ਜਾਂ ਵਾਲਮੀਕੀ ਮਹਾਰਾਜ ਦੇ ਨਾਲ, ਜਿਹੜਾ ਕਿ ਜਿਨ੍ਹਾਂ ਨੂੰ ਜਿਹੜੇ ਮਤਲਬ ਕਿ ਨਵ ਬੁੱਧਿਸਟ ਹੋ ਗਏ ਜਾਂ ਤਥਾ ਕਥਿਤ ਆਪਣੇ ਆਪ ਨੂੰ ਅੰਬੇਡਕਰਵਾਦ ਦੇ ਨਾਲ ਜੋੜ ਕੇ ਪੇਸ਼ ਕਰਦੇ ਆ, ਤੇ ਉਹਦੇ ਤਹਿਤ ਹੀ ਜਿਹੜਾ ਕਿ ਸਮਾਜ ਦੇ ਵਿੱਚ ਇੱਕ ਕੁਪ੍ਰਚਾਰ ਜਿਹੜਾ ਕੀਤਾ ਜਾਂਦਾ, ਜਿਹੜਾ ਤੱਥਿਆਂ ਤੋਂ ਤੱਥਿਆ ਵਿਹੀਨ ਔਰ ਤੱਥਿਆਂ ਤੋਂ ਕੋਸਾਂ ਦੂਰ ਹੈਗਾ ਆ, ਤੇ ਉਹ ਉਹਨਾਂ ਮਿਥਕਾਂ ਨੂੰ ਹੀ ਤੋੜਦੇ ਹੋਏ ਇਹ ਜਿਹੜੀ ਬੁੱਕ ਆ ਵਾਲਮੀਕੀ ਸਮਾਜ ਕੀ ਇਤਿਹਾਸਿਕ ਗਾਥਾਏਂ ਔਰ ਸੰਸਕ੍ਰਿਤੀ।
ਜੀ।
ਸੋ ਇਹ ਇਹਦਾ ਪਹਿਲਾ ਭਾਗ ਆ। ਇਹਦਾ ਜਿਹੜਾ ਸੈਕੰਡ ਭਾਗ ਆ ਨਾ, ਉਹਦੇ ਵਿੱਚ ਵੀ ਅਸੀਂ ਹੋਰ ਵੀ ਜ਼ਿਆਦਾ ਮਤਲਬ ਕਿ ਜਿਹੜੇ ਤੱਥ ਲਿਆਵਾਂਗੇ ਔਰ ਇਹ ਜਿਹੜੇ ਬਿਲਕੁਲ ਤੱਥਾਂ ਦੇ ਆਧਾਰਿਤ ਹੈਗੀ ਹੈ ਇਹ ਬੁੱਕ।
ਜੀ, ਤੇ ਜਿਹੜੀ ਇਹ ਇਤਿਹਾਸਕ ਗਥਾਵਾਂ ਸੰਸਕ੍ਰਿਤੀ ਜਿਹੜੀ ਇੱਕ ਕਿਤਾਬ ਹੈ, ਉਹ ਕਿੰਨੇ ਰਾਈਟਰਾਂ ਦੀ ਜਿਹੜੀ ਇਹਦੇ ਵਿੱਚ ਰਾਈਟਰ ਲਿਖੀ ਗਈ ਹੈ?
ਇਹਦੇ ਵਿੱਚ ਸਾਡੇ ਜਿਹੜੇ ਸਭ ਤੋਂ ਜਿਹੜੇ ਵਰਿਸ਼ਟ ਜਿਹੜੇ ਰਾਈਟਰ ਹੈਗੇ ਆ, ਜਿਨ੍ਹਾਂ ਦਾ ਬਹੁਤ ਜ਼ਿਆਦਾ ਯੋਗਦਾਨ, ਜਿਨ੍ਹਾਂ ਦਾ ਜ਼ਿਕਰ ਜਿਹੜਾ ਓਮ ਪ੍ਰਕਾਸ਼ ਵਾਲਮੀਕੀ ਵਰਗੇ ਰਾਈਟਰਾਂ ਨੇ ਵੀ ਕੀਤਾ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ਟ ਜੈ ਪ੍ਰਕਾਸ਼ ਵਾਲਮੀਕੀ ਜੀ, ਹੰਸਰਾਜ ਭਾਰਤੀ ਜੀ, ਜਿਹੜੇ ਬਹੁਤ ਹੀ ਵਿਸ਼ਵ ਵਿਖਿਆਤ ਜਿਹੜੇ ਕਵੀ ਹੈਗੇ ਆ, ਔਰ ਉਸ ਤੋਂ ਇਲਾਵਾ ਸਾਡੇ ਦੀਪਕ ਮੇਵਾਤੀ ਜੀ, ਜਿਹੜੇ PhD holder ਨੇ, ਤੇ ਅਮਿਤ ਮੇਘਨਾਥ ਜੀ, ਮਨਿੰਦਰ ਟਾਂਕ ਜੀ, ਸ਼ੁਭਮ ਬਿਡਲਾਨ ਜੀ ਤੇ ਅਰਜੁਨ ਵਾਲਮੀਕੀ ਜੀ ਤੇ ਮੇਰੇ ਦੋ ਲੇਖ ਸ਼ਾਮਲ ਨੇ।
ਜੀ, ਤੇ ਕਿਹੋ ਜਿਹੇ ਲੇਖ ਜਿਹੜੇ ਲਿਖੇ ਗਏ, ਕਿਹੜੇ ਪ੍ਰਮਾਣ ਸਾਬਤ ਕਰਨਗੇ, ਕਿਹੋ ਜਿਹੇ ਪ੍ਰਮਾਣ ਸਾਬਤ ਕਰਨਗੇ ਜਿਹੜੇ ਲੇਖ ਲਿਖੇ ਗਏ?
ਜਿਹੜਾ ਤਾਂ ਮੇਰੇ ਦੁਆਰਾ ਲਿਖਿਆ ਗਿਆ ਲੇਖ ਆ, ਉਹਦੇ ਵਿੱਚ ਜਿੱਦਾਂ ਜੇ ਮੈਂ ਧਰਮਾਂਤਰਨ ਦੀ ਗੱਲ ਕਰਾਂ, ਹੁਣ ਬਾਬਾ ਸਾਹਿਬ ਅੰਬੇਡਕਰ ਜੀ ਨੇ ਜਿਹੜਾ ਕਿ ਜਿਸ ਵੇਲੇ ਬੁੱਧ ਧਰਮ ਨੂੰ ਅਪਣਾਉਣ ਦਾ ਫੈਸਲਾ ਲਿਆ, ਤੇ ਉਹਦੇ ਵਿੱਚ ਭਗਵਾਨ ਦਾਸ ਜਿਹੜੇ ਸੀਗੇ, ਜਿਹੜੇ ਕਿ ਆਪਣੇ ਜਿਹੜੇ ਤਥਾਕਥਿਤ ਅੰਬੇਡਕਰਵਾਦੀ ਲੋਕ ਆ, ਉਹ ਭਗਵਾਨ ਦਾਸ ਦੇ ਰੈਫਰੈਂਸ ਬਹੁਤ ਚੱਕ ਕੇ ਲਿਆਂਦੇ ਆ। ਲੇਕਿਨ ਭਗਵਾਨ ਦਾਸ ਨੇ ਹੀ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਜਦੋਂ ਬੁੱਧ ਧਰਮ ਦੀ ਸੱਚਾਈ ਨੂੰ ਉਜਾਗਰ ਕੀਤਾ, ਬਾਬਾ ਸਾਹਿਬ ਦੇ ਸਾਹਮਣੇ ਉਜਾਗਰ ਕੀਤਾ ਸੀਗਾ ਕਿ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਸ਼ਿਮਲੇ ਦਾ ਰਹਿਣ ਵਾਲਾ ਹਾਂ ਔਰ ਸ਼ਿਮਲੇ ਦੇ ਉੱਪਰਲੇ ਇਲਾਕੇ ਦੇ ਜਿਹੜੇ ਬੁੱਧਿਸਟ ਆ, ਉਹਨਾਂ ਦੇ ਵਿੱਚ ਜਾਤੀਵਾਦ ਬਹੁਤ ਜ਼ਿਆਦਾ ਆ ਔਰ ਐਸੀਆਂ ਨੂੰ ਤੇ ਜਿਹੜੇ ਮਤਲਬ ਕਿ ਦਲਿਤ ਆ, ਉਹਨਾਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਤੇ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਉੱਥੇ ਚੱਲ ਰਹੀਆਂ ਸੀਗੀਆਂ ਔਰ ਅੱਜ ਵੀ ਇਸ ਦੇਸ਼ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਤਥਾਕਥਿਤ ਅੰਬੇਡਕਰਵਾਦੀ ਕਹਿੰਦੇ ਆ ਤੇ ਬੁੱਧਿਸਟ ਕਹਿੰਦੇ ਆ, ਉਹਨਾਂ ਨੂੰ ਮੈਂ ਦੱਸ ਦਵਾਂ, ਅੱਜ ਵੀ ਉਹਨਾਂ ਦੇ ਵਿੱਚ ਜਿਹੜਾ ਜਾਤੀਵਾਦ ਬਹੁਤ ਜ਼ਿਆਦਾ ਹੈਗਾ ਆ ਔਰ ਅਲੱਗ-ਅਲੱਗ ਜਿਹੜੇ ਉਹਨਾਂ ਦੇ ਵਿੱਚ ਸੰਪਰਦਾਇ ਜਾਂ ਇੱਕ ਕੈਟਾਗਰੀਆਂ ਬਣੀਆਂ ਪਈਆਂ, ਜਿਹਦੇ ਵਿੱਚ ਹੀਨਯਾਨ, ਮਹਾਯਾਨ, ਨਵ ਬੁੱਧਿਸਟ ਤੇ ਉਹਦੇ ਇਲਾਵਾ ਥੇਰਾਵਾੜਾ ਬੁੱਧਿਸਟ, ਤਿੱਬਤੀਅਨ ਬੁੱਧਿਸਟ, ਹੋਰ ਬਹੁਤ ਸਾਰੇ ਹੈਗੇ ਆ। ਇਹ ਸਾਰਾ ਵਿਸਤਾਰ ਦੇ ਨਾਲ ਜੇ ਮੈਂ
ਪਰ ਇਹੋ ਜਿਹਾ ਤਾਂ ਨਹੀਂ ਕਿਤੇ ਕਿ ਤੁਸੀਂ ਇਕੱਲਾ ਬੁੱਧ ਧਰਮ ਨੂੰ ਹੀ ਟਾਰਗੇਟ ਕਰ ਰਹੇ ਹੋ? ਤੁਹਾਡੇ ਕੋਲ ਇਹਦੇ ਵਿੱਚ ਇਤਿਹਾਸਕ ਪ੍ਰਮਾਣ ਹੈ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ?
ਬਿਲਕੁਲ ਜੀ, ਇਹਦੇ ਵਿੱਚ ਭਗਵਾਨ ਦਾਸ ਦੇ ਰੈਫਰੈਂਸ ਲਗਾਏ ਆ ਔਰ ਕੱਲਾ ਸਿਰਫ ਬੁੱਧ ਧਰਮ ਨੂੰ ਹੀ ਨਹੀਂ, ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਿਸ ਵੇਲੇ 1936 ਦੇ ਵਿੱਚ ਜਦੋਂ ਸਾਨੂੰ ਹੱਕ ਅਧਿਕਾਰ ਮਿਲੇ, ਜਦੋਂ ਸਾਨੂੰ ਮਤਲਬ ਕਿ ਵੋਟਾਂ ਦਾ ਅਧਿਕਾਰ ਮਿਲਿਆ, ਜਦੋਂ ਵੋਟ ਦਾ ਅਧਿਕਾਰ ਮਿਲਿਆ ਜਾਂ ਸਿੱਖਿਆ ਦਾ ਅਧਿਕਾਰ ਮਿਲਿਆ, ਉਹਦੇ ਵਿੱਚ ਜਿਹੜੇ ਸਾਡੇ ਜਿਹੜੇ ਭਰਾ ਆ, ਜਿਨ੍ਹਾਂ ਨੂੰ ਅਸੀਂ ਮਜ਼੍ਹਬੀ ਸਿੰਘ ਕਹਿੰਦੇ ਆ, ਉਹਨਾਂ ਨੇ ਆਪਣੇ ਆਪ ਨੂੰ ਐਸੀਆਂ ਤੋਂ ਅਲੱਗ ਰੱਖਿਆ ਸੀਗਾ। 1936 ਦੇ ਵਿੱਚ ਜਿਹੜੀ ਜਨਗਣਨਾ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਸਿੱਖ ਧਰਮ ਦੇ ਵਿੱਚ ਹੀ ਕਾਊਂਟ ਕਰਵਾਇਆ ਸੀਗਾ। ਉਹਨਾਂ ਨੇ ਕਿਹਾ ਸੀ ਕਿ ਅਸੀਂ ਮਜ਼੍ਹਬੀ ਜਾਂ ਮਤਲਬ ਕਿ ਵਾਲਮੀਕੀ ਸਮਾਜ ਨਾਲ ਕੋਈ ਸੰਬੰਧ ਨਹੀਂ ਹੈਗਾ। ਪਰ ਜਿਸ ਵੇਲੇ ਮਤਲਬ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਾਣ ਤੋਂ ਬਾਅਦ ਵੀ ਜਿਹੜੇ ਕਿ ਵਿਤਕਰੇ ਅੱਜ ਵੀ ਅਸੀਂ ਦੇਖ ਸਕਦੇ ਹਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਅਲੱਗ ਸ਼ਮਸ਼ਾਨ ਘਾਟ ਤੇ ਅਲੱਗ ਜਿਹੜੇ ਗੁਰਦੁਆਰੇ, ਗੁਰੂ ਘਰ ਬਣਾਏ ਗਏ ਆ, ਇਹ ਇਹਦਾ ਪ੍ਰਮਾਣ ਆ ਕਿ ਜਾਤੀਵਾਦ ਸਾਡੇ ਨਾਲ ਹਰੇਕ ਧਰਮ ਦੇ ਵਿੱਚ ਹੋਇਆ ਆ, ਚਾਹੇ ਬੁੱਧਿਸਟ ਹੋਣ, ਚਾਹੇ ਮੁਸਲਿਮ ਹੋਣ, ਚਾਹੇ ਉਹ ਕ੍ਰਿਸਚਨ ਹੋਣ, ਚਾਹੇ ਉਹ ਸਿੱਖ ਹੋਣ, ਕਿਤੇ ਵੀ ਸਾਨੂੰ ਬਖਸ਼ਿਆ ਨਹੀਂ ਗਿਆ ਹੈਗਾ।
ਜੀ ਸਰ, ਪਿਛਲੇ ਦਿਨੀਂ ਜਲੰਧਰ ਦੇ ਵਿੱਚ ਖਾਸ ਤੌਰ ਤੇ BAMCEF ਦੇ ਜਿਹੜੇ ਬਹੁਤ ਹੀ ਇੱਕ ਅਹਿਮ ਚਿਹਰਾ ਬਾਮਨ ਮੇਸ਼ਰਾਮ ਜੀ ਜਿਹੜੇ ਇੱਥੇ ਪਹੁੰਚੇ ਸੀ, ਸੋ ਉਹਨਾਂ ਨੇ ਸਾਡੇ ਵੀਰ ਅਮਨ ਗਿੱਲ ਜੀ ਉਹਨਾਂ ਨੇ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਕਿ ਤੁਸੀਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਜਿਹੜੀ ਤਸਵੀਰ ਤੁਸੀਂ ਕਿਉਂ ਨਹੀਂ ਲਾਉਂਦੇ? ਪਰ ਉਹਨਾਂ ਨੇ ਇਹ ਜ਼ਿਕਰ ਕੀਤਾ ਸੀ ਕਿ ਭਗਵਾਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ। ਪਰ ਕੋਈ ਇਦਾਂ ਦਾ ਇਹਦੇ ਵਿੱਚ ਰੈਫਰੈਂਸ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਦੀ ਦੇਣ ਕੀ ਹੈ ਸਾਨੂੰ?
ਐਕਚੁਅਲ ਦੇ ਵਿੱਚ ਜਿਸ ਵੇਲੇ ਬਾਮਨ ਮੇਸ਼ਰਾਮ ਦੀ ਜਿਹੜੀ ਇੰਟਰਵਿਊ ਆਈ ਆ, ਉਸ ਵੇਲੇ ਇਹ ਕਿਤਾਬ ਦਾ ਪੂਰੀ ਤਰ੍ਹਾਂ ਕੰਮ ਹੋ ਚੁੱਕਾ ਸੀਗਾ। ਹੁਣ ਉਹਦਾ ਇਹ ਮੈਂ ਇੰਟਰਵਿਊ ਦੇ ਮਾਧਿਅਮ ਤੋਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਆ, ਜਿਹੜੀ ਅੱਜ ਆਪਣੀ ਬਾਈਟ ਚੱਲਦੀ ਪਈ, ਔਰ ਇਹ ਚੀਜ਼ ਅਸੀਂ ਬਕਾਇਦਾ ਬੁੱਕ ਦੇ ਵਿੱਚ ਵੀ ਉਹਨਾਂ ਦੇ ਮੂਹਰੇ ਸਵਾਲ ਚੱਕਾਂਗੇ ਅਗਲੇ ਐਡੀਸ਼ਨ ਦੇ ਵਿੱਚ, ਕਿ ਜਿਸ ਵੇਲੇ ਬਾਮਨ ਮੇਸ਼ਰਾਮ ਨੂੰ ਅਮਨ ਗਿੱਲ ਜੀ ਨੇ ਸਾਡੇ ਨੇ ਇਹ ਜਿਹੜਾ ਸਵਾਲ ਕੀਤਾ, ਲੇਕਿਨ ਉਹਨਾਂ ਨੂੰ ਮੈਂ ਜਰਨਲਿਸਟ ਉਹਨੂੰ ਮੰਨਦਾ ਆ ਜਿਹੜਾ ਮਤਲਬ ਕਿ ਸਹੀ ਤਰੀਕੇ ਦੇ ਨਾਲ ਕਾਊਂਟਰ ਕਰ ਸਕੇ, ਕਿਉਂਕਿ ਜਰਨਲਿਸਟ ਇੱਕ ਸੱਚਾ ਉਹੀ ਹੁੰਦਾ ਆ ਜਿਹੜਾ ਆਪਣੇ ਆਪ ਨੂੰ ਪਹਿਲਾਂ ਪੂਰੀ ਤਰ੍ਹਾਂ ਤਿਆਰ ਕਰਕੇ ਜਾਵੇ। ਕਿਉਂਕਿ ਅੱਗਿਓਂ ਉਹਨੂੰ ਕਾਊਂਟਰ ਕੁਐਸਚਨ ਆਉਣਾ ਚਾਹੀਦਾ ਆ। ਲੇਕਿਨ ਉਸ ਵੇਲੇ ਅਮਨ ਜੀ ਨੇ ਕਾਊਂਟਰ ਕੁਐਸਚਨ ਨਹੀਂ ਕੀਤਾ। ਕਾਊਂਟਰ ਕੁਐਸਚਨ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਸੀਗਾ ਕਿ ਜਿਹੜੇ ਮਤਲਬ ਕਿ ਤੁਸੀਂ ਕਹਿੰਦੇ ਵੀ ਮਹਾਂਪੁਰਸ਼ਾਂ ਦੀ ਗੱਲ ਕਰਦੇ ਆ, ਜਦ ਕਿ ਡੀਡੀ ਕਲਿਆਣੀ ਦੀ ਇੱਕ ਵੀਡੀਓ ਘੁੰਮਦੀ ਆ ਸੋਸ਼ਲ ਮੀਡੀਆ ਤੇ, ਮੇਰੇ ਕੋਲ ਹੈਗੀ ਆ, ਉਹਦੇ ਵਿੱਚ ਉਹ ਭਾਗਮਲ ਪਾਗਲ ਜੀ ਜਿਹੜੇ ਸਾਡੇ ਬਹੁਤ ਹੀ ਵਰਿਸ਼ਟ ਸੀਗੇ, ਉਹਨਾਂ ਦਾ ਜ਼ਿਕਰ ਕਰਦੇ ਆ ਕਿ ਭਾਗਮਲ ਪਾਗਲ ਜੀ ਨੇ ਕਿਹਾ ਆ, ਔਰ ਇੱਕ ਹਰੀਦਰ ਦੇ ਵਿਦਵਾਨ ਦੀ ਉਹਨਾਂ ਨੇ ਗੱਲ ਕੀਤੀ ਉਸ ਵੀਡੀਓ ਦੇ ਮਾਧਿਅਮ ਦੇ ਵਿੱਚ, ਵੀਡੀਓ ਦੇ ਵਿੱਚ ਉਹਦੇ ਮਾਧਿਅਮ ਤੋਂ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਜਿਹੜਾ ਕਿ ਉਹਨਾਂ ਵੀ ਜਿਹੜਾ ਖੂਨ ਨਾਲ ਬਾਬਾ ਸਾਹਿਬ ਨੂੰ ਲੈਟਰ ਲਿਖ ਕੇ ਭੇਜਿਆ, ਜਦੋਂ ਗੋਲਮੇਜ ਕਾਨਫਰੰਸ ਹੋਈ, ਉਹਦੇ ਵਿੱਚ ਜਦੋਂ ਮਹਾਤਮਾ ਗਾਂਧੀ ਨੇ ਕਿਹਾ ਕਿ ਅਛੂਤਾਂ ਦਾ ਨੇਤਰਤਵ ਮੈਂ ਕਰਦਾ ਆ, ਲੇਕਿਨ ਬਾਅਦ ਦੇ ਵਿੱਚ ਜਿਸ ਵੇਲੇ ਇਹ ਗੱਲ ਬਾਬਾ ਸਾਹਿਬ ਨੇ ਇੱਥੇ ਲੈਟਰ ਲਿਖਿਆ ਇੱਥੇ ਦੇ ਲੋਕਾਂ ਨੂੰ, ਇੱਥੇ ਦੇ ਅਛੂਤਾਂ ਨੂੰ ਕਿ ਮੇਰੇ ਪਕਸ਼ ਦੇ ਵਿੱਚ ਲੈਟਰ ਲਿਖ ਕੇ ਭੇਜੋ, ਤੇ ਸੰਗਰਾ ਮਹੱਲੇ ਦੇ 1500 ਵਾਲਮੀਕੀ ਸਮਾਜ ਦੇ ਲੋਕਾਂ ਨੇ, ਜਿਹੜਾ ਕਿ ਸੰਗਰਾ ਮਹੱਲੇ ਤੋਂ ਲੈਟਰ ਲਿਖਿਆ ਗਿਆ ਤੇ ਜਿਹਦੇ ਮਤਲਬ ਕਿ ਵਿੱਚ ਡੋਗਰਮਲ ਸੰਗਰ ਜੀ, ਆਪਣੇ ਚੂਨੀ ਲਾਲ ਥਾਪਰ ਜੀ, ਬਾਲ ਮੁਕੰਦ ਸਹੋਤਾ ਜੀ, ਪੰਡਤ ਬਖਸ਼ੀ ਰਾਮ ਜੀ, ਬਾਊ ਰਾਮ ਸੰਗਰ ਜੀ, ਮੁਨੀ ਲਾਲ ਸੰਗਰ ਜੀ ਤੇ ਰੱਖਾ ਰਾਮ ਵੀਰਵੰਸ਼ ਜਿਹੜੇ ਤੋਗੜੀ ਮੁਹੱਲਾ ਤੋਂ ਸੀਗੇ, ਤੇ ਭਾਗਮਲ ਪਾਗਲ ਜੀ, ਹੋਰ ਸਾਡੇ ਬਹੁਤ ਸਾਰੇ ਜਿਹੜੇ ਮਤਲਬ ਕਿ ਜਿਹੜੇ ਵਿਦਵਾਨ ਸੀਗੇ, ਜਿਹੜੇ ਸਾਡੇ ਉਸ ਵੇਲੇ ਦੇ ਜਿਹੜੇ ਸਰਪ੍ਰਸਤ ਸੀਗੇ ਕੌਮ ਦੇ, ਉਹਨਾਂ ਨੇ ਆਪਣੇ ਉਂਗਲੀ ਦੇ ਨਾਲ ਕੱਟ ਲਗਾ ਕੇ ਬਲੇਡ ਦੇ ਨਾਲ ਤੇ ਉਹ ਖੂਨ ਨਾਲ ਲੈਟਰ ਲਿਖ ਕੇ ਭੇਜਿਆ ਸੀ, ਜਿਹੜਾ ਕਿ ਇੰਗਲੈਂਡ ਦੇ ਵਿੱਚ ਹੈਗਾ। ਔਰ ਖੁਦ BAMCEF ਦੇ ਲੋਕ ਜਿਹੜੇ BAMCEF ਦੇ ਵਿੱਚ ਕੰਮ ਕਰਦੇ ਆ, ਮੇਰੀ ਇੱਕ BAMCEF ਦੇ ਬੰਦੇ ਨਾਲ ਗੱਲ ਹੋਈ ਸੀ, ਉਹ ਕਹਿ ਰਿਹਾ ਕਿ ਇਹ ਲੈਟਰ ਜਿਹੜਾ ਸਾਡੇ ਹੈੱਡਕੁਆਟਰ 'ਚ ਪਿਆ ਆ। ਤੇ ਮੈਂ ਇਹ ਪੁੱਛਣਾ ਚਾਹੁੰਦਾ ਉਹਨਾਂ ਨੂੰ ਕਿ ਜੇ ਤੁਹਾਡੇ ਕੋਲ ਲੈਟਰ ਪਿਆ ਆ, ਜਿਹੜੇ ਲੋਕਾਂ ਨੇ ਉਹ ਲੈਟਰ ਲਿਖਿਆ ਸੀਗਾ, ਕੀ ਉਹ ਮਹਾਂਪੁਰਸ਼ ਨਹੀਂ ਹੈਗੇ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਅੰਬੇਡਕਰ ਦੇ ਸਮਰਥਨ 'ਚ ਲੈਟਰ ਲਿਖਿਆ? ਕੀ ਉਹਨਾਂ ਦਾ ਕਦੀ BAMCEF ਦੇ ਪ੍ਰੋਗਰਾਮਾਂ 'ਚ ਜਾਂ ਕਿਤੇ ਬੈਨਰਾਂ ਦੇ ਵਿੱਚ ਕਦੀ ਜ਼ਿਕਰ ਕੀਤਾ ਗਿਆ?
ਜੀ।
ਤੁਸੀਂ ਗੱਲ ਕਰਦੇ ਕਿ ਮਤਲਬ ਕਿ ਅਸੀਂ ਮਹਾਪੁਰਸ਼ਾਂ ਦੀ ਜਿਹੜੀ ਮਤਲਬ ਕਿ ਵਿਚਾਰਧਾਰਾ ਨਾਲ ਚੱਲਦੇ ਹਾਂ, ਕਿ ਉਹ ਮਹਾਪੁਰਸ਼ ਨਹੀਂ ਸੀਗੇ?
ਜੀ।
ਕਿ ਇੱਥੇ BAMCEF ਦੁਆਰਾ ਜਿਹੜਾ ਕਹਿੰਦੇ ਵੀ 6743 ਕਾਸਟਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ, ਕਿ ਆਪਣੇ ਪਹਿਲਾਂ ਤਾਂ ਇਹ 85% ਦੀ ਗੱਲ ਕਰਦੇ ਸੀ, ਹੁਣ 97% ਦੀ ਗੱਲ ਕਰਦੇ ਆ, ਕਿ ਵਾਲਮੀਕੀ ਸਮਾਜ ਦੇ ਉਹ ਮਹਾਪੁਰਸ਼ਾਂ ਦਾ ਯੋਗਦਾਨ ਨਹੀਂ ਸੀਗਾ ਜਿਨ੍ਹਾਂ ਨੇ ਸ਼ਿਮਲਾ ਦੇ ਵਿੱਚ ਚੁੰਨੀ ਲਾਲ ਥਾਪਰ ਜੀ ਦੇ ਨੇਤਰਤਵ ਦੇ ਵਿੱਚ ਵਾਇਸਰਾਏ ਦੇ ਦਫ਼ਤਰ ਦੇ ਸਾਹਮਣੇ 7 ਮੈਂਬਰਾਂ ਨੇ ਵਾਲਮੀਕੀ ਸਭਾ ਦਿਆਂ ਨੇ ਗਾਂਧੀ ਦੇ ਅਗੇਂਸਟ ਮਰਨ ਵਰਤ ਰੱਖਿਆ, ਉਹ ਮਹਾਪੁਰਸ਼ ਨਹੀਂ ਸੀਗੇ? ਖੁਦ ਇਸ ਚੀਜ਼ ਨੂੰ ਜਿਨ੍ਹਾਂ ਨੂੰ ਇਹਨੇ ਆਪਣਾ ਮਹਾਪੁਰਖਾ ਮੰਨਦੇ ਆ, ਜਿਹੜੇ ਦੀਨਾ ਭਾਨਾ ਜੀ, ਜਿਹੜੇ BAMCEF ਦੇ ਸੰਸਥਾਪਕਾਂ ਚੋਂ ਮੰਨਿਆ ਜਾਂਦਾ, ਉਹਨਾਂ ਨੇ ਆਪਣੇ ਭਾਸ਼ਣ 'ਚ ਕਿਹਾ ਵੀ ਵਾਲਮੀਕੀ ਸਮਾਜ ਦੇ ਲੋਕਾਂ ਨੇ ਖੂਨ ਦੇ ਨਾਲ ਲੈਟਰ ਲਿਖ ਕੇ ਬਾਬਾ ਸਾਹਿਬ ਨੂੰ ਭੇਜਿਆ ਬਾਬਾ ਸਾਹਿਬ ਦੇ ਸਮਰਥਨ 'ਚ। ਕੀ ਕਦੀ ਜ਼ਿਕਰ ਕੀਤਾ ਇਹਨਾਂ ਲੋਕਾਂ ਨੇ? ਆਪਣੇ ਆਪ ਨੂੰ ਇੰਨੇ ਵਿਦਵਾਨ ਜਾਂ ਇੰਨੇ ਇੰਟੈਲੈਕਚੁਅਲ ਦੱਸਦੇ ਇਹ ਲੋਕ, ਪਰ ਇਹਨਾਂ ਦੇ ਇੱਥੋਂ ਹੀ ਪਤਾ ਲੱਗਦਾ ਵੀ ਇਹ ਕਿਤੇ ਨਾ ਕਿਤੇ ਸਿਰਫ ਇੱਕ ਜਾਤੀ ਵਿਸ਼ੇਸ਼ ਦਾ ਉੱਥੇ ਕਬਜ਼ਾ ਆ BAMCEF ਦੇ ਵਿੱਚ।
ਰਾਈਟ ਪੱਖ ਜਿਹੜਾ ਉਹਨੂੰ ਸਹੀ ਤਰੀਕੇ ਨਾਲ ਰੱਖ ਨਹੀਂ ਰਹੇ।
ਕਿਉਂਕਿ ਮੈਂ ਤਾਂ ਇੱਕੋ ਗੱਲ ਜਾਣਦਾ ਕਿ ਜਿਹੜਾ ਇਹ BAMCEF ਆ, ਉਹਦੇ ਵਿੱਚ ਇੱਕੋ ਜਾਤੀ ਦਾ ਜਿਹੜਾ ਕਿ ਦਬਦਬਾ ਹੈਗਾ ਆ, ਉਹ ਇੱਕੋ ਜਾਤੀ ਹੀ ਉਹ 'ਤੇ ਹੈਵੀ ਆ। ਕਿਉਂਕਿ ਗੱਲ ਤਾਂ ਕੀਤੀ ਜਾਂਦੀ ਐਸੀਆਂ ਦੀ ਕਿ ਇਹ ਐਸੀਆਂ ਦਾ ਸੰਗਠਨ ਆ ਜਾਂ ਐਸੀਆਂ ਦੇ ਨਾਲ ਨੂੰ ਨਾਲ ਲੈ ਕੇ ਚੱਲਦਾ, ਪਰ BAMCEF ਦੇ ਵਿੱਚ ਕਿਤੇ ਵੀ, ਕਿਉਂਕਿ ਲਾਸਟ ਮੂਮੈਂਟ ਤੇ ਆਰਸੀ ਸੰਗਰ ਜੀ ਨੇ ਜਿਹੜਾ ਕਿ ਆਪਣਾ ਪੂਰਾ ਜੀਵਨ ਉਹਨਾਂ ਨੇ BAMCEF 'ਚ ਲਗਾਤਾ, ਆਰਸੀ ਸੰਗਰ ਜੀ ਨੇ ਲਾਸਟ ਮੂਮੈਂਟ ਤੇ BAMCEF ਨੂੰ ਛੱਡਿਆ ਔਰ ਫਿਰ ਉਹਨਾਂ ਨੇ ਇੱਕ ਲੇਖ ਲਿਖਿਆ ਸੀਗਾ ਕਿ ਬਾਬਾ ਸਾਹਿਬ ਅੰਬੇਡਕਰ ਜਿਹੜੇ ਆ ਉਹ ਮਤਲਬ ਕਿ ਸਫਾਈ ਕਾਮਗਾਰ ਸਮਾਜ ਦੇ ਵਿੱਚੋਂ ਹੈਗੇ ਆ, ਜਿਹੜਾ ਕਿ ਅੱਜ ਤੱਕ ਕਦੀ ਇਹਨਾਂ ਨੇ ਵੀ ਇਹਦਾ ਜ਼ਿਕਰ ਨਹੀਂ ਕੀਤਾ ਹੈਗਾ।
ਜੀ। ਸੋ ਲਾਸਟ ਦੇ ਵਿੱਚ ਤੁਸੀਂ ਇਹ ਬੁੱਕ ਦੇ ਬਾਰੇ ਚ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਜਿਹੜੇ ਤੁਸੀਂ ਜ਼ਿਕਰ ਕਰਦੇ ਹੋ ਉਹ ਵੀ ਤੱਥ ਇਤਿਹਾਸਕ ਤੱਥ ਮਿਲਣਗੇ? ਜਿਵੇਂ ਤੁਸੀਂ ਸ਼ਿਮਲਾ ਦਾ ਜ਼ਿਕਰ ਕੀਤਾ, ਚੁੰਨੀ ਲਾਲ ਥਾਪਰ ਜੀ ਉਹਨਾਂ ਦਾ ਜ਼ਿਕਰ ਕੀਤਾ, ਉਹ ਵੀ ਇਤਿਹਾਸਕ ਤੱਥ ਮਿਲਣਗੇ?
ਉਹ ਜਿਹੜੇ ਤੱਥ ਆ ਉਹ ਅਗਲੇ ਜਿੱਦਾਂ ਜਿੱਦਾਂ ਐਡੀਸ਼ਨ ਸਾਡੇ ਆਉਣਗੇ ਉਹਨਾਂ ਦੇ ਵਿੱਚ ਅਸੀਂ ਰੱਖਾਂਗੇ। ਔਰ ਜਿਹੜਾ ਕਿ ਇਹਨਾਂ ਨੇ ਇੱਕ ਕੁਪ੍ਰਚਾਰ, ਇੱਕ ਝੂਠਾ ਜਿਹੜਾ ਜਾਲ ਫੈਲਾਇਆ ਪਿਆ ਆ ਸਮਾਜ ਦੇ ਮੂਹਰੇ, ਇੱਕ ਝੂਠਾ ਪ੍ਰਚਾਰ ਜਿਹੜਾ ਕੀਤਾ ਗਿਆ, ਉਹਦਾ ਪੂਰੀ ਤਰ੍ਹਾਂ ਅਸੀਂ ਪਰਦਾਫਾਸ਼ ਕਰਾਂਗੇ ਔਰ ਸਮਾਜ ਦੇ ਮੂਹਰੇ ਜਿਹੜੀਆਂ ਸੱਚਾਈਆਂ ਆ ਉਹਨਾਂ ਨੂੰ ਉਜਾਗਰ ਕਰਾਂਗੇ ਔਰ ਆਪਣੇ ਸਮਾਜ ਨੂੰ ਜਾਗਰੂਕ ਕਰਦੇ ਹੋਏ ਔਰ ਸਮਾਜ ਨੂੰ ਇੱਕ ਅੱਛੀ ਦਿਸ਼ਾ ਔਰ ਇੱਕ ਦਸ਼ਾ ਜਿਹੜੀ ਉਹਦੀ ਸੁਧਾਰਾਂਗੇ।
ਜੀ, ਤੇ ਇਸ ਬੁੱਕ ਦੇ ਬਾਰੇ ਚ ਕੀ ਅਪੀਲ ਕਰਨਾ ਚਾਹੁੰਦੇ ਹੋ, ਕੀ ਕੀ ਕਹਿਣਾ ਚਾਹੁੰਦੇ ਹੋ ਸਮਾਜ ਨੂੰ?
ਇਸ ਬੁੱਕ ਦੇ ਬਾਰੇ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਅਮਿਤ ਮੇਘਨਾਥ ਜੀ ਦੁਆਰਾ ਜਿਹੜਾ ਕਿ ਬਹੁਤ ਹੀ ਵਧੀਆ ਪ੍ਰਯਾਸ ਕੀਤਾ ਗਿਆ, ਜਿੰਨੇ ਵੀ ਵਾਲਮੀਕੀ ਸਮਾਜ ਦੇ ਜਿਹੜੇ ਵਿਦਵਾਨ ਰਾਈਟਰ ਵਾ ਉਹਨਾਂ ਨੂੰ ਇਕੱਤਰਿਤ ਕਰਕੇ ਇੱਕ ਸਾਂਝਾ ਲੇਖ ਸੰਗਰਾਲੇ ਜਿਹੜਾ ਇਹਦੇ ਵਿੱਚ ਲਿਆਂਦਾ ਗਿਆ ਆ ਔਰ ਇੱਕ ਇਤਿਹਾਸਿਕ ਸੰਗ੍ਰਹਾਲਯ ਆ, ਇਹ ਸੰਗ੍ਰਹਿ ਕੀਤਾ ਗਿਆ ਆ। ਔਰ ਮੈਂ ਇਹੀ ਅਪੀਲ ਕਰੂੰਗਾ ਕਿ ਜਿਹੜੇ ਲੋਕ ਇਤਿਹਾਸ ਨੂੰ ਜਾਣਨਾ ਚਾਹੁੰਦੇ ਆ, ਜਿਹੜੇ ਇੱਛੁਕ ਹੈਗੇ ਆ, ਉਹ ਇਸ ਬੁੱਕ ਨੂੰ ਜ਼ਰੂਰ ਲੈਣ। ਔਰ ਬਾਕੀ ਜਿੰਨੇ ਲੋਕ ਹੈਗੇ ਆ ਤੇ ਉਹਨਾਂ ਅੱਗੇ ਵੀ ਅਪੀਲ ਕਰਨਾ ਚਾਹੁੰਦਾ ਤੇ ਆਪਣੇ ਇਤਿਹਾਸ ਨਾਲ ਜ਼ਰੂਰ ਜੁੜਨ।
ਜੀ, ਸੋ ਸਾਥੀਓ, ਇਹ ਸੀ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਰਵੀ ਦਾਨਵ ਜੀ। ਸੋ ਖਾਸ ਤੌਰ ਤੇ ਅਪੀਲ ਕਰਦੇ ਨੇ ਕਿ ਸਮਾਜ ਇਸ ਬੁੱਕ ਨੂੰ ਜ਼ਰੂਰ ਇੱਕ ਵਾਰ ਪੜ੍ਹੇ, ਕਿਉਂਕਿ ਬਹੁਤ ਇਤਿਹਾਸਕ ਤੱਥ ਤੇ ਪ੍ਰਮਾਣ ਪੇਸ਼ ਕਰਦੀ ਆ। ਸੋ ਉਹਨਾਂ ਲੋਕਾਂ ਦੇ ਸਵਾਲ ਵੀ, ਜਿਹੜੇ ਲੋਕ ਸਵਾਲ ਖੜ੍ਹਾ ਕਰਦੇ ਨੇ ਵਾਲਮੀਕੀ ਸਮਾਜ ਦੇ ਇਤਿਹਾਸ ਤੇ, ਉਸ ਦੇ ਬਾਰੇ ਵੀ ਇਹ ਬੁੱਕ ਜਿਹੜਾ ਹੈ ਉਹ ਤੱਥ ਪੇਸ਼ ਕਰਦੀ ਹੈ। ਸੋ ਬੇਨਤੀ ਹੈ ਇਸ ਬੁੱਕ ਨੂੰ ਜ਼ਰੂਰ ਇੱਕ ਵਾਰ ਪੜ੍ਹੋ। ਔਰ ਸਾਡੇ ਵੀਰ ਜੀ ਉਹਨਾਂ ਨੂੰ ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਕਿ ਇੱਕ ਬਾਮਨ ਮੇਸ਼ਰਾਮ ਨੇ ਇੱਕ ਹੋਰ ਸਵਾਲ ਜਿਹੜਾ ਰੱਖਿਆ ਸੀਗਾ ਕਿ ਮੈਂ ਵੀ ਭਗਵਾਨਾਂ ਦਾ ਜਿਹੜਾ ਕਿ ਮਤਲਬ ਜ਼ਿਕਰ ਨਹੀਂ ਕੀਤਾ ਜਾਂਦਾ, ਜਦ ਕਿ ਜੇ ਦੇਖਿਆ ਜਾਵੇ ਸਾਡੇ ਜਿਹੜੇ ਵੀਰ ਸੀਗੇ ਅਮਨ ਗਿੱਲ ਜੀ, ਉਹਨਾਂ ਨੇ ਉਹਨੂੰ ਕਾਊਂਟਰ ਕੁਐਸਚਨ ਨਹੀਂ ਕੀਤਾ ਕਿ ਜਿਹੜਾ ਬੁੱਧ ਵਾ, ਕਿਉਂਕਿ ਜਿਸ ਵੇਲੇ ਤਾਂ ਪ੍ਰਮਾਣ ਦੇਣੇ ਹੁੰਦੇ ਵਾਲਮੀਕੀ ਮਹਾਰਾਜ ਦੇ ਖਿਲਾਫ, ਉਸ ਵੇਲੇ ਉਹੀ ਧਰਮ ਗ੍ਰੰਥਾਂ ਨੂੰ, ਬ੍ਰਾਹਮਣੀ ਧਰਮ ਗ੍ਰੰਥਾਂ ਨੂੰ ਲਿਆ ਕੇ ਹੀ ਸਾਰਾ ਸਮਾਜ ਦੇ ਮੂਹਰੇ ਰੱਖਿਆ ਜਾਂਦਾ, ਉਹਨਾਂ ਦੇ ਅੱਗੇ ਪੇਸ਼ ਕੀਤਾ ਜਾਂਦਾ ਵੀ ਆਹ ਦੇਖੋ ਜੀ, ਆਹ ਗ੍ਰੰਥ ਦੇ ਵਿੱਚ ਵਾਲਮੀਕੀ ਮਹਾਰਾਜ ਬਾਰੇ ਆਹ ਕਹਿ ਦਿੱਤਾ ਗਿਆ। ਤੇ ਉਹੀ ਜਿਹੜੇ ਪੁਰਾਣ ਆ, ਉਹਦੇ ਵਿੱਚ ਮਹਾਤਮਾ ਬੁੱਧ ਨੂੰ ਵਿਸ਼ਨੂੰ ਦਾ ਨੌਵਾਂ ਅਵਤਾਰ ਕਿਹਾ ਗਿਆ, ਕਿ ਵਿਸ਼ਨੂੰ ਨੂੰ ਉਹ ਭਗਵਾਨ ਨਹੀਂ ਮੰਨਦੇ?
ਜੀ।
ਬੁੱਧ ਨੂੰ ਭਗਵਾਨ, ਬਹੁਤ ਜਗ੍ਹਾ ਤੇ ਭਗਵਾਨ ਲਿਖਿਆ ਗਿਆ, ਕਿ ਬੁੱਧ ਦੀ ਫਿਰ ਫੋਟੋ ਲਾਉਂਦੇ ਆ, ਕਿ ਇਹ ਸਵਾਲ ਨਹੀਂ ਹੋਣਾ ਚਾਹੀਦਾ ਸੀਗਾ?
ਜੀ।
ਔਰ ਉਸ ਤੋਂ ਇਲਾਵਾ ਬਹੁਤ ਸਾਰੇ ਮਤਲਬ ਕਿ ਗ੍ਰੰਥਾਂ ਦੇ ਵਿੱਚ ਜਿਹੜਾ ਬੁੱਧ ਨੂੰ ਲੈ ਕੇ ਮਤਲਬ ਕਿ ਜਿਹੜੀਆਂ ਚਰਚਾਵਾਂ ਕੀਤੀਆਂ ਗਈਆਂ, ਜਿੱਥੇ ਭਗਵਾਨ ਦੱਸਿਆ ਗਿਆ ਆ, ਹੋਰ ਕਈ ਕੁਝ ਚੀਜ਼ਾਂ ਹੈਗੀਆਂ ਆ ਜਿਹੜੀਆਂ ਉਹਨਾਂ ਨੂੰ ਕਾਊਂਟਰ ਕੁਐਸਚਨ ਕਰਨੇ ਚਾਹੀਦੇ ਸੀ, ਲੇਕਿਨ ਨਹੀਂ ਕੀਤੇ ਗਏ।
ਜੀ।
ਸੋ ਇਹ ਚੀਜ਼ਾਂ ਤੇ ਵਿਚਾਰ ਕਰੋ, ਕਿਉਂਕਿ ਇਹ ਸਿਰਫ ਔਰ ਸਿਰਫ ਵਾਲਮੀਕੀ ਮਹਾਰਾਜ ਦਾ ਵਿਰੋਧ ਨਹੀਂ, ਇਹ ਪੂਰੇ ਦੇ ਪੂਰੇ ਵਾਲਮੀਕੀ ਸਮਾਜ ਦਾ ਵਿਰੋਧ ਕਰਦੇ ਆ।
ਜੀ, ਸੋ ਸਾਥੀਓ, ਅਪੀਲ ਹੈ ਕਿ ਖਾਸ ਤੌਰ ਤੇ ਵਾਲਮੀਕੀ ਮਹਾਰਾਜ ਜੀ ਔਰ ਵਾਲਮੀਕੀ ਸਮਾਜ ਦੇ ਉੱਤੇ ਗੱਲ ਕਰਨੀ ਆ ਤੇ ਬੜੇ ਸਮਝ ਸੋਚ ਕੇ ਉਸ ਗੱਲ ਨੂੰ ਸਾਨੂੰ ਸਮਝ ਕੇ ਲੈਣਾ ਚਾਹੀਦਾ ਔਰ ਇਤਿਹਾਸਕ ਪ੍ਰਮਾਣ ਪੇਸ਼ ਕਰਦੀ ਹੈ ਕਿਤਾਬ। ਸੋ ਬੇਨਤੀ ਹੈ ਇਸ ਕਿਤਾਬ ਦੇ ਬਾਰੇ ਚ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਵਾਰ ਜ਼ਰੂਰ ਪੜ੍ਹਿਓ ਔਰ ਅਸੀਂ ਵੀ ਪੜ੍ਹਾਂਗੇ। ਸੋ ਬੇਨਤੀ ਹੈ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।